ਅਸੀਂ ਭਿੜ ਗਏ ਮਸ਼ਰੇ ਹਾਥੀ ਨਾਲ, ਅਸੀਂ ਭਿੜ ਗਏ ਮਸ਼ਰੇ ਹਾਥੀ ਨਾਲ,
ਅਸੀਂ ਇੰਜਣ ਤੋਲੇ ਛਾਤੀ ਨਾਲ,
ਨਾ ਟੈਂਕ ਤੋਪ ਦਾ ਭੈ ਸਾਨੂੰ,
ਸਾਡਾ ਜਨਮ ਹੋਇਆ ਹਥਿਆਰਾਂ ਚੋਂ,
ਨਾ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਪੰਥ ਡਰੇ ਗੱਦਾਰਾਂ ਤੋਂ,
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਹਾਂ ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ,
ਇਹ ਵੀ ਆਪਣਾ ਹੈ ਕੋਈ ਗੈਰ ਨਹੀਂ,
ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ,
ਬਸ ਔਖੇ ਆ ਸਰਕਾਰਾਂ ਤੋਂ। ਹੋ
ਉਹ ਸਿੱਖ ਰਾਜ ਦਾ ਹੋਇਆ ਅੰਤ ਕਿਉਂ?
ਹੋ
ਸਿੱਖ ਰਾਜ ਦਾ ਹੋਇਆ ਅੰਤ ਕਿਉਂ?
ਮੁੜ ਕੌਮ ਚ ਆਏ ਮਸੰਦ ਕਿਉਂ?
ਪਾ ਗਏ ਸ਼ਹੀਦੀ ਸੰਤ ਕਿਉਂ?
ਕੁਝ ਲੋਕ ਗਿਰੇ ਕਿਰਦਾਰਾਂ ਤੋਂ,
ਜਿਹੜੇ ਹੱਥ ਨਹੀਂ ਸਾਨੂੰ ਲਾ ਸਕਦੇ,
ਜਿਹੜੇ ਹੱਥ ਨਹੀਂ ਸਾਨੂੰ ਲਾ ਸਕਦੇ ਸਨ, ਕਿ ਹਰ ਮੰਦਰ ਢਾਹ ਸਕਦੇ।
ਸਾਨੂੰ ਮਰਵਾਇਆ ਉਹਨਾਂ ਨੇ,
ਕੇਪੀ ਗਿੱਲ ਕੁਲਦੀਪ ਬਰਾੜਾਂ ਤੋਂ।
ਕੁਲਵੰਤ ਸਿਆਂ ਗੱਲ ਕੋਰੀਏ, ਕੁਲਵੰਤ ਸਿਆਂ ਗੱਲ ਕੋਰੀਏ,
ਸਿੱਖ ਹੀ ਸਿੱਖ ਦੀ ਕਮਜ਼ੋਰੀ ਏ,
ਮੇਰੀ ਕੌਮ ਦਾ ਕੌਮੀ ਦਰਦ ਹੈ,
ਜਿਹਦਾ ਸੇਕ ਹੈ ਵੱਧ ਅੰਗਿਆਰਾਂ ਤੋਂ।
ਨਾ ਤੀਰਾਂ ਨਾ ਤਲਵਾਰਾਂ ਤੋਂ,
ਸਿੱਖ ਕੌਮ ਡਰੇ ਗੱਦਾਰਾਂ ਤੋਂ,
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ,
ਡਰ ਲੱਗਦਾ ਆਪਣੇ ਯਾਰਾਂ ਤੋਂ।
ਵੀਰੋ, ਅੱਜ ਵੀ ਇਕਜੁੱਟ ਹੋ ਜੀਓ। ਓਏ ਉਹ ਕਿਹੜਾ ਮਸਲਾ ਜੇ ਸਾਰਾ ਪੰਥ ਇਕੱਠਾ ਹੋ ਕੇ ਤੁਰ ਪਏ, ਉਹ ਕਿਹੜਾ ਮਸਲਾ ਜਿਹੜਾ ਅਸੀਂ ਹੱਲ ਨਹੀਂ ਕਰ ਸਕਦੇ? ਫਤਿਹ ਗਜਾ ਦਿਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਬਾਜਾਂ ਵਾਲਿਆ, ਸਾਡੇ ਸਿਰ ਕਰਜ਼ ਤੇਰਾ ਤੇ ਸਿਰ ਦੇ ਕੇ ਕਰਜ਼ ਚੁਕਾ ਦਿਆਂਗੇ। ਤੇਰੇ ਅੰਮ੍ਰਿਤ ਦੇ ਵਿੱਚ ਹੈ ਜਾਨ ਕਿੰਨੀ, ਹੱਥ ਜੁੜੇ ਤੇ ਇਹ ਵੀ ਦਿਖਾ ਦਿਆਂਗੇ। ਜਿਹੜੇ ਫਿਰਦੇ ਆ ਤਖਤਾਂ ਦਾ ਮਾਣ ਕਰਦੇ, ਤੇਰੇ ਤਖਤ ਦੇ ਅੱਗੇ ਝੁਕਾ ਦਿਆਂਗੇ। ਮੋਰਾਂ ਵਾਲੀਆ ਜੋ ਪੰਥ ਨਾਲ ਲੈਣ ਆਡੇ, ਤੇ ਇੱਕ ਇੱਕ ਕਰਕੇ ਸਾਰਾ ਝਟਕਾ ਦਿਆਂਗੇ।
ਖਾਲਸਾ ਜੀ ਆਓ, ਕਲਗੀਆਂ ਵਾਲੇ ਸਤਿਗੁਰਾਂ ਦੇ ਬਾਰੇ ਮੈਂ ਬਚਨ ਕਰ ਰਿਹਾ ਸੀ, ਉਹ ਦਗੜ ਦਗੜ ਤੋਂ ਹੀ ਗੱਲ ਸ਼ੁਰੂ ਕਰਾਂਗਾ। ਕਲਮ ਚੱਲੀ ਸਿਰਾ ਤੇ ਜੇ ਸਰ ਕਰਦੀ ਤੇਗ ਕਿਤੇ ਹੋ ਗਈ ਬੇਮਿਆਨ, ਉਹ ਤੇਗ ਐ ਦੀ ਫਿਰ ਆਓ ਗਈ, ਆਓ ਦੀ, ਆਓ ਗਈ, ਆਓ ਦੀ, ਉਹ ਨੱਚਦੀ ਟੱਪਦੀ ਚੱਲੀਆਂ ਪਾਮਦੀ, ਕਈਆਂ ਨੂੰ ਝਟਕਦੀ, ਕਈਆਂ ਨੂੰ ਵੱਢਦੀ, ਕਈਆਂ ਨੂੰ ਟੁੱਕਦੀ, ਕਈਆਂ ਨੂੰ ਮਾਰਦੀ, ਕਈਆਂ ਨੂੰ ਡੋਬਦੀ, ਕਈਆਂ ਨੂੰ ਤਾਰਦੀ।
ਹਾਂ, ਸੱਚ।
ਰਣ ਵਿੱਚ ਤੇਗ ਸੀ ਚੱਲਦੀ ਕਲਗੀਧਰ ਦੇ ਬਰਖੁਰਦਾਰ ਦੀ।
ਹਾਂ ਹਾਂ,
ਖਿੱਚੀ ਜਦੋਂ ਤੇਗ ਸਿੰਘ ਸੂਰਮੇ ਮਿਆਨ ਵਿੱਚੋਂ ਲਾਈ ਜਾਂਦੀ, ਢੇਰ ਵੇਖੋ ਜ਼ਾਲਮਾਂ ਦੇ ਕੱਟ ਕੱਟ ਸੁੱਟਦੀ ਆ, ਵੱਡੇ ਵੱਡੇ ਸੂਰਿਆਂ ਨੂੰ ਲੱਗਦੀ ਕਰਦੀ ਆ ਚੀਰ ਚੀਰ ਫਟ ਫਟ ਕਰਦੇ ਗਲਾ ਵਿੱਚ ਚੜ ਧਰਤੀ ਤੇ ਬਿਜਲੀ ਦਾ ਵਾਂਗ ਕੰਮ ਕਰੀ ਜਾਵੇ, ਝਟ ਝਟ ਕਰਦੀ ਆ, ਅੱਗੇ ਨੂੰ ਵੱਧਦੀ ਆ, ਵੈਰੀ ਤਾਈਂ ਆਖਦੀ
ਕੱਟ ਕੱਟ ਫਟ ਫਟ, ਝੱਟ ਝੱਟ, ਆ ਚੱਲ ਪਿੱਛੇ ਹਟ ਹਟ,
ਹਟ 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 ਕਹਿੰਦੇ ਹਟਾਈ ਜਾਂਦੀ, ਸੱਚਮੁੱਚ ਚੱਲਦੀ ਦੀ ਆਉਂਦੀ ਆ।
ਆਵਾਜ਼ ਪਈ ਖੱਟ ਖੱਟ
ਖਟ ਖਟ ਚਲੇ ਦਲ ਵੈਰੀਆਂ ਤੇ ਦਲੇ ਵੇਖੋ ਰੱਤ ਪੀਣ ਭੂਤ ਤੇ ਪ੍ਰੇਤ ਪੈ ਗੱਟ ਕੱਟ ਕੱਟ ਪੀਣ ਰੱਤ ਖੂਨ ਦੇ ਵਗਾਏ ਬੈਣ ਕੋਮਲ ਲੜਨ ਸੂਰੇ।
ਘੱਟ ਘੱਟ, ਜੰਗ ਵਿੱਚ ਡਟ ਡਟ
ਓਏ ਉੱਧਰ ਤਗੜ ਤਗੜ ਘੋੜੇ ਭਾਈ ਦੇ ਮੈਦਾਨ ਵਿੱਚ ਧੜਕ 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 ਤੋਪਾਂ।
ਚੱਲੀਆਂ,
ਇਹ ਯੋਧਿਆਂ ਦਾ ਰਾਗ ਆ, ਇਹ ਸੁਣਨਾ ਵੀ ਮਰਦਾ ਦੇ ਹਿੱਸੇ ਆਉਂਦਾ। ਅਸੀਂ ਚਲੇ ਗਏ ਦਿੱਲੀ, ਉੱਥੇ ਬਹੁਤ ਘੱਟ ਢਾਡੀ ਸਿੰਘ ਸੁਣਦੇ ਹੁੰਦੇ ਸੀ ਉਦੋਂ, ਤੇ ਉਹਨਾਂ ਫੇਮਸ ਹੋ ਗਏ, ਨਾਮ ਬਣ ਗਿਆ। ਉਹ ਨਾਮ ਵੀ ਹੋਵੇ ਖੜ ਖੜਾ ਖੜ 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 ਖੰਡੇ ਖੜ ਕੇ ਉਹ ਆਂਦੇ ਸੁਣੀਏ ਤੇ ਅਸੀਂ ਕਹਿੰਦੇ ਕੀ ਆ। ਉਹ ਜਦੋਂ ਗਏ ਨਾ ਉੱਥੇ ਯੁੱਧ ਦੀ ਛਿੜ ਪਈ ਗੱਲ, ਜਦੋਂ ਕਿਹਾ ਨਾ ਤਗੜ ਤਗੜ ਘੋੜੇ ਭੱਜਦੇ ਮੈਦਾਨ ਵਿੱਚ ਧੜਕ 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 ਧੜ, ਉਹ ਇੱਕ ਭੱਜਾ, ਉਹ ਕਹਿੰਦਾ ਜੀ ਹੌਲੀ ਹੌਲੀ ਜੀ ਹੌਲੀ ਬਾਬਾ ਜੀ ਹੌਲੀ।
ਤੋਪਾਂ ਚੱਲੀਆਂ।
ਮੈਂ ਕੀ ਹੋਇਆ? ਕਹਿੰਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ। ਮੈਂ ਕਿਹਾ ਹਾਈ ਕਰਨ ਨੂੰ ਤਾਂ ਮਹਿਕਮਾ ਢਾਡੀਆਂ ਵਾਲਾ ਲਿਆਂਦਾ ਮਹਾਰਾਜ ਨੇ, ਲੋਕ ਕਰਨ ਵਾਲੇ ਤਾਂ ਬਥੇਰੇ ਆ। ਲੋ ਉਹ ਲੋ ਉਹ ਉਦੋਂ ਕੋ ਬੜਾ ਚੱਲਦਾ ਸੀ ਸ਼ਵਾਸ਼ਾਂ ਦੀ ਮਾਲਾ ਨਾ ਸਿਮਰਾਂ ਤੇਰਾ ਨਾ। ਉਹ ਕਹਿੰਦੇ ਅਸੀਂ ਤਾਂ ਉਹੀ ਸੁਣਿਆ, ਤੁਸੀਂ ਸਿੱਧੇ ਹੀ ਖੰਡੇ ਖੜਕਾਤੇ। ਇੱਕ ਇੱਕ ਬੁੱਢੀਆ ਉੱਠ ਕੇ ਆ ਗਈ, ਕਹਿੰਦੀ ਇੱਕ ਦਿਨ ਤੁਸੀਂ ਜ਼ੋਰ ਨਾਲ ਬੋਲੇ, ਸਾਡਾ ਟੀਵੀ ਖਰਾਬ ਹੋ ਗਿਆ।
ਇਹ ਮੈਂ ਕਿਹਾ ਉਲਾਂਭਾ ਦਿੰਦੇ ਆ ਬੀਬੀ ਕਿ ਸਿਫਤ ਕਰਦੀ। ਕਹਿੰਦੀ ਸੁਣੋ ਤੇ ਸਹੀ। ਉਦੋਂ ਨਵੀਆਂ ਨਵੀਆਂ ਚੱਲੀਆਂ ਸੀ ਐਲਡੀਆਂ ਜੀਆਂ, ਆਂਦੀ ਸਾਡੇ ਘਰ ਨਵੀਂ ਆ ਗਈ। ਮੈਂ ਕਿਹਾ ਕੂੜਾ ਕਰਕਟ ਵੀ ਹੂੰਝ ਕੇ ਬਾਹਰ ਸੁੱਟਣਾ, ਜਿਹੜੇ ਐਵੇਂ ਘਰਾਂ 'ਚ ਰੱਖੀ ਫਿਰਦੇ ਹੋ। ਗੁਰੂ ਕੇ ਲਾਲੋ, ਇਹ ਕਿਹਨੇ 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 ਸ਼ਬਦਾਵਲੀ ਬਖਸ਼ੀ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੀ ਲਿਖਦੇ? ਯੁੱਧ ਦਾ ਨਕਸ਼ਾ ਖਿੱਚਦੇ ਖਿੱਚਦੇ ਮਹਾਰਾਜ ਕਹਿੰਦੇ ਝਾਗੜ ਦੰਗ ਨਾਗੜ ਦੰਗ ਬਾਗੜ ਦੰਗ ਬਾਜੇ ਬਾਗੜ ਦੰਗ ਗਾਜੀ ਮਹਾਗਜ।
ਬਾਜੇ ਮਹਾ ਗੱਜ ਗਾਜੇ,
ਉਹ ਕਹਿੰਦੇ ਜੀ ਸਮਝ ਨਹੀਂ ਲੱਗੀ। ਸਮਝਾਉਂਦੇ ਆ ਗੁਰੂ ਗ੍ਰੰਥ ਸਾਹਿਬ ਚ ਇਹਦਾ ਉਲੱਥਾ ਕਿਹੜਾ? ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ,
ਪਰਿਓ ਨਿਸ਼ਾਨੇ ਘਾਓ ਸੂਰਾ ਸੋ ਸੂਰਾ।
ਸੂਰਾ ਸੋਈ ਸੂਰਾ ਸੋ, ਜੋ ਲਰੇ ਦੀਨ ਕੇ ਸੂਰਾ ਸੋਈ ਸੂਰਾ ਸੋਈ, ਜੋ ਲਰੇ ਦੀਨ ਕੇ ਸੂਰਾ ਸੋਈ ਸੂਰਾ ਸੋਈ।
ਦੀਨ ਤੇ ਹੇਤ ਲੜਨ ਵਾਲੇ ਨੂੰ ਸੂਰਮਾ ਆਖਿਆ ਜਾਂਦਾ। ਉਹ ਮਰ ਕੇ ਵੀ ਨਹੀਂ ਮਰਦੇ, ਜਿਹੜੇ ਮਰਦੇ ਪੰਥ ਲਈ,
ਉਹ ਤਾਂ ਮਰ ਕੇ ਵੀ ਨਹੀਂ ਮਰਦੇ,
ਇਹਨਾਂ ਬਲੀ ਯੋਧਿਆਂ ਨੂੰ
ਲੋਕੀ ਐਵੇਂ ਯਾਦ ਨਹੀਂ ਕਰਦੇ।
ਹਾਂਜੀ।
ਕਦੀ ਅਣਖ ਸੜਕ ਤੋਂ ਬਿਨਾ ਜਗਤ ਤੇ ਨਾਮ ਹੁੰਦੇ ਨੇ, ਛੋਟੀ ਉਮਰ ਮੌਤ ਵੀ ਆਉਂਦੇ ਲਾਣੇ ਤਾਵੇਂ ਹੁੰਦੇ ਨੇ, ਛੋਟੀ ਉਮਰ ਮੌਤ ਵੀ ਆਉਂਦੇ ਲਾਣੇ ਤਾਵੇਂ ਹੁੰਦੇ ਨੇ।
ਹੋ ਵਕਤ ਤੇ ਮਮਤਾ ਕਦੇ ਟਾਲਿਆ ਟਲਿਆ ਨਹੀਂ ਕਰਦੇ, ਝੂਠ ਸ਼ਹਿਰਾਂ ਦੇ ਗਿੱਦੜਾਂ ਦੇ ਵਿੱਚ ਰਲਿਆ ਨਹੀਂ ਕਰਦੇ, ਝੂਠ ਸ਼ਹਿਰਾਂ ਦੇ ਗਿੱਦੜਾਂ ਦੇ ਵਿੱਚ ਰਲਿਆ ਨਹੀਂ ਕਰਦੇ।
ਹੋ ਕਿਦਾਰ ਦੀ ਤਖਤੀ ਦੇਣ ਵਾਲਿਓ ਹੋਏ ਨਾ ਸੋਚ ਲਿਓ, ਗਦਾਰ ਦੀ ਤਖਤੀ ਦੇਣ ਵਾਲਿਓ ਇੰਨਾ ਸੋਚ ਲਿਓ, ਆਓ ਲਾਲ ਕਿਲੇ ਦੀ ਹਿੱਕ ਤੇ ਲੋਫਰ ਚੜਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਉਹ ਕਿੱਥੋਂ ਮੋੜਿਆ ਰਾਹ ਮੌਤ ਦੇ ਮੁੜ ਗਏ ਜੋਧੇ ਨੂੰ, ਲੱਖਾਂ ਅੱਖਾਂ ਰੋਂਦੀਆਂ ਨੇ ਅੱਜ ਤੁਰ ਗਏ ਜੋਧੇ ਨੂੰ, ਲੱਖਾਂ ਅੱਖਾਂ ਰੋਂਦੀਆਂ ਨੇ ਅੱਜ ਆ ਤੁਰ ਗਏ ਜੋਧੇ ਨੂੰ।
ਬਿਨਾਂ ਜੁਰਤ ਤੋਂ ਚਿਖਾ ਤੇ ਮੇਲੇ ਭਰਿਆ ਨਹੀਂ ਕਰਦੇ, ਪੰਥ ਆਖਣ ਲਈ ਕਦੇ ਲਾਲਚੀ ਲੜਿਆ ਨਹੀਂ ਕਰਦੇ।
ਪੰਥ ਆਖਣ ਲਈ ਕਦੇ ਲਾਲਚੀ ਮਰਿਆ ਨਹੀਂ ਕਰਦੇ।
ਹੋ ਸੂਰਜ ਬਣ ਕੇ ਚੜ੍ਹ ਕੇ ਜਿਹੜੇ ਛਿਪ ਤਾਂ ਸਕਦੇ ਨੇ, ਪਰ ਬਲਬ ਬਣ ਕੇ ਕਦੇ ਚੰਦਰਮੇ ਝੜਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਓਏ ਉਸੇ ਕੌਮ ਦੇ ਝੰਡੇ ਝੁੱਲਦੇ, ਇਤਿਹਾਸ ਜੋ ਲਿਖ ਸਕਦੀ। ਸਾਹ ਮੁੱਕ ਸਕਦਾ, ਚੰਮ ਮੱਚ ਸਕਦਾ, ਪਰ ਸੋਚ ਨਹੀਂ ਮਿਟ ਸਕਦੀ। ਸਾਹ ਮੁੱਕ ਸਕਦਾ, ਚੰਮ ਮੱਚ ਸਕਦਾ, ਪਰ ਸੋਚ ਨਹੀਂ ਮਿਟ ਸਕਦੀ।
ਉਹ ਚੜ੍ਹਦੀ ਕਲਾ ਦੇ ਆਸ਼ਿਕ ਜੱਗ ਤੋਂ ਡਰਿਆ ਨਹੀਂ ਕਰਦੇ। ਮਰਦ ਜੁਝਾਰੂ ਜ਼ੁਲਮ ਜਬਰ ਤੋਂ ਡਰਿਆ ਨਹੀਂ ਕਰਦੇ। ਮਰਦ ਜੁਝਾਰੂ ਜਬਰ ਜ਼ੁਲਮ ਤੋਂ ਉਹ ਡਰਿਆ ਨਹੀਂ ਕਰਦੇ।
ਉਹ ਤਖਤਾਂ ਮੂਹਰੇ ਛਾਤੀ ਲਾਉਣੀ ਐਨਾ ਕੰਮ ਜਰਨੈਲਾਂ ਦਾ। ਉਹ ਤਖਤਾਂ ਮੂਹਰੇ ਛਾਤੀ ਲਾਉਣੀ ਕੰਮ ਜਰਨੈਲਾਂ ਦਾ। ਕੰਬਦੇ ਹੱਥ ਤਾਂ ਕੌਮ ਦਾ ਪੰਥ ਦਾ ਝੰਡਾ ਫੜਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ।
ਉਹ ਸੂਰਮਿਆਂ ਲਈ ਸਦਾ ਨਿਕਲਦੀ ਦਿਲ ਚੋਂ ਹੂਕ ਜਹੀ। ਸੂਰਮਿਆਂ ਲਈ ਸਦਾ ਨਿਕਲਦੀ ਦਿਲ ਚੋਂ ਹੂਕ ਜਹੀ। ਪੁੜੈਲ ਵਾਲਿਆ ਜੰਗ ਢਿੱਲੂਆਂ ਤੇਰੀ ਕਲਮ ਬੰਦੂਕ ਜਹੀ। ਪੁੜੈਲ ਵਾਲਿਆ ਜੰਗ ਢਿੱਲੂਆਂ ਤੇਰੀ ਕਲਮ ਬੰਦੂਕ ਜਹੀ।
ਉਹ ਸੂਰਵੀਰਾਂ ਦੇ ਸਿਵੇ ਕਦੇ ਵੀ ਠਲਿਆ ਨਹੀਂ ਕਰਦੇ। ਕੌਮ ਦੇ ਲੋਹੇ ਲੱਕੜਾਂ ਦੇ ਨਾਲ ਸਲਿਆ ਨਹੀਂ ਕਰਦੇ। ਕੌਮ ਦੇ ਲੋਹੇ ਲੱਕੜਾਂ ਦੇ ਨਾਲ ਸਲਿਆ ਨਹੀਂ ਕਰਦੇ।
ਹੋ ਲੱਖਾਂ ਯੋਧੇ ਸਿੱਧਾ ਡੁੱਲਿਆ ਖੂਨ ਸ਼ਹੀਦਾਂ ਦਾ। ਉਹ ਲੱਖਾਂ ਯੋਧੇ ਸਿੱਧਾ ਡੁੱਲਿਆ ਖੂਨ ਸ਼ਹੀਦਾਂ ਦਾ। ਉਹ ਨੱਕਿਆਂ ਦੀ ਪਰਵਾਹ ਕਦੇ ਦਰਿਆ ਨਹੀਂ ਕਰਦੇ।
ਅਮਰ ਹੁੰਦੇ ਨੇ ਸਦਾ ਸੂਰਮੇ, ਮਰਿਆ ਨਹੀਂ ਕਰਦੇ। ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ, ਅਮਰ ਹੁੰਦੇ ਨੇ ਸਦਾ ਸੂਰਮੇ।
ਹੋ ਮਰਿਆ ਨਹੀਂ ਕਰਦੇ। ਹੋ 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 ਹੋ।
ਖਾਲਸਾ ਜੀ, ਯੋਧਿਆਂ ਦੀਆਂ ਬਾਤਾਂ ਇਹ ਨਹੀਂ ਮੁੱਕਦੀਆਂ। ਆਓ ਚੜ੍ਹਦੀ ਕਲਾ ਦੇ ਜੈਕਾਰੇ ਗਜਾ ਕੇ ਸਮਾਪਤੀ ਕਰੀਏ ਜੀ। ਗੱਜ ਕੇ ਜੈਕਾਰਾ ਗਜਾ।
ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਦਿਓ ਫਿਰ ਬਾਣੇ ਦੀ ਲਾਜ। ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ
ਸਤਿ ਸ੍ਰੀ ਅਕਾਲ।
ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖਿਓ ਤਿਆਰ ਬਰ ਤਿਆਰ, ਸੋਢੀ ਸੱਚੇ ਪਾਤਸ਼ਾਹ ਜੀਓ।
ਫੌਜਾਂ
ਤੇ ਖਾਲਸਾ ਜਪੇ
ਅਕਾਲ ਹੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰੀ ਅਕਾਲ ਦੇਗ ਤੇਗ ਪੰਥ ਕੀ
ਫਤਿਹ।
ਜੀਤ।
ਰਾਜ ਕਰੇਗਾ ਝੂਲ ਤੇ ਨਿਸ਼ਾਨ ਰਹੇ।
ਖਾਲਸਾ। ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਲਾਗ ਤੇ ਦੀਵਾਨ ਰਹੇ।
ਪੰਥ ਮਹਾਰਾਜ ਕੇ।
ਮੇਰਾ ਕਲਗੀਆਂ ਵਾਲਾ ਵੱਡੀਆਂ ਮਿਹਰਾਂ ਕਰੇ ਖਾਲਸੇ ਪੰਥ ਦੀਆਂ, ਇਹ ਸਦਾ ਹੀ ਜੈ ਜੈਕਾਰਾਂ ਰਹਿਣੀਆਂ। ਖਾਲਸਾ ਜੀ, ਤਿਆਰ ਬਰ ਤਿਆਰ ਹੋ, ਉਦਾਂ ਦੇ ਬਣੋ ਜਿੱਦਾਂ ਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਾਂ ਨੂੰ ਬਣਾਇਆ। ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,